ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਭੈਣ ਜੀ, ਆਪਾਂ ਕਿਹੜੀ ਜਗ੍ਹਾ ਤੋਂ ਬੋਲਦੇ ਹਾਂ?
ਜੀ, ਮੇਰਾ ਨਾਮ ਰਾਜ ਕੌਰ, ਅਸੀਂ ਲੁਧਿਆਣੇ ਤੋਂ ਬੋਲਦੇ ਜੀ।
ਜੀ, ਆਪਾਂ ਤੁਹਾਨੂੰ ਕੁਝ ਸਮਾਂ ਪਹਿਲਾਂ ਸਰਵਿਸ ਪੈਕ ਦੇ ਗਏ ਸੀ। ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮ ਸੀ?
ਮੈਨੂੰ ਸਰਵਿਸ ਪੈਕ ਯੂਜ਼ ਕਰਨ ਤੋਂ ਪਹਿਲਾਂ ਬਹੁਤ ਜ਼ਿਆਦਾ ਪ੍ਰੋਬਲਮ ਸੀਗੀਆਂ। ਮੇਰੇ ਯੂਰੀਆ ਬਹੁਤ ਵਧਿਆ ਹੋਇਆ ਸੀ, ਪੈਰ ਸੁੱਜੇ ਰਹਿੰਦੇ ਸੀ, ਨਾ ਪੈਰਾਂ ਤੋਂ ਖੜ੍ਹ ਹੁੰਦਾ ਸੀ, ਕੋਲੈਸਟਰੋਲ ਬਹੁਤ ਜ਼ਿਆਦਾ ਵਧਿਆ ਹੋਇਆ ਸੀ, ਜੁਆਇੰਟ ਪੇਨ, ਮੇਰੇ ਲ- ਬਾਹਾਂ ਦੇ, ਲੱਤਾਂ ਦੇ ਸਾਰੇ ਬਹੁਤ ਦਰਦ ਕਰਦੇ ਸੀ, ਬੈਕ ਪੇਨ ਸੀ, ਲੱਕ ਦਰਦ ਰਹਿੰਦਾ ਸੀ ਔਰ ਲੱਤਾਂ ਦੇ ਵਿੱਚ ਬਹੁਤ ਦਰਦ ਦਰਦ ਰਹਿੰਦੀ ਸੀ।
ਇਹ ਸਾਰੀਆਂ ਪ੍ਰੋਬਲਮਾਂ ਤੁਹਾਨੂੰ ਕਿੰਨੇ ਕੁ ਸਮੇਂ ਤੋਂ ਸੀ?
ਅਹ ਲਗਭਗ ਤਿੰਨ ਚਾਰ ਸਾਲ ਤੋਂ ਸੀ।
ਲਗਾਤਾਰ ਤਿੰਨ ਚਾਰ ਸਾਲ ਮੈਡੀਸਨ ਬਹੁਤ ਯੂਜ਼ ਕੀਤੀ ਹੋਊ ਆਪਾਂ?
ਹਾਂਜੀ, ਕਾਫੀ ਮੈਡੀਸਨ ਯੂਜ਼ ਕੀਤੇ। ਜਿੰਨਾ ਚਿਰ ਮੈਡੀਸਨ ਖਾਂਦੇ ਸੀ, ਠੀਕ ਰਹਿੰਦਾ ਸੀ, ਉਸ ਤੋਂ ਬਾਅਦ ਫੇਰ ਉਨੇ ਦਰਦ ਰਹਿੰਦਾ ਸੀ।
ਐ ਡਾਕਟਰ ਕੀ ਕਹਿੰਦੇ ਸੀ?
ਹਾਂ, ਡਾਕਟਰ ਕਹਿੰਦੇ ਕਿ ਮਤਲਬ ਦਵਾਈ ਖਾਓ ਲਗਾਤਾਰ ਆਪਣੀ, ਠੀਕ ਹੋਏਗਾ।
ਠੀਕ ਆ ਜੀ। ਆਪਾਂ ਤੁਹਾਨੂੰ ਸਰਵਿਸ ਪੈਕ ਦਿੱਤਾ, ਉਹ ਵਰਤਣ ਤੋਂ ਬਾਅਦ ਅੱਜ ਕੀ ਮਹਿਸੂਸ ਕਰਦੇ ਹੋ?
ਮੈਂ ਲਗਭਗ ਦੋ ਮਹੀਨੇ ਪਹਿਲਾਂ ਸਰਵਿਸ ਪੈਕ ਲਿਆ ਸੀ ਤੇ ਮੈਨੂੰ ਦਸ ਦਿਨਾਂ ਦੇ ਵਿੱਚ ਵਿੱਚ ਰਿਜ਼ਲਟ ਆ ਗਿਆ ਸੀ ਕਿ ਮੇਰੇ ਜਿਹੜੀ ਹੈ ਦਰਦ ਸੀਗੀ ਸਾਰੀ, ਉਹ ਖਤਮ ਹੋ ਗਈ ਔਰ ਯੂਰੀਆ ਵੀ ਖਤਮ ਹੋ ਗਿਆ, ਪੈਰ ਠੀਕ ਹੋ ਗਏ। ਹੁਣ ਮੈਂ ਮਤਲਬ ਸਾਰਾ ਦਿਨ ਵਧੀਆ ਕੰਮ ਕਰ ਲੈਂਦੀ ਹਾਂ।
ਮਤਲਬ ਹੁਣ ਸਰਵਿਸ ਪੈਕ ਵਰਤਣ ਤੋਂ ਬਾਅਦ ਕੋਈ ਮੈਡੀਸਨ ਯੂਜ਼ ਕਰਦੇ ਹੋ?
ਨਹੀਂ ਨਹੀਂ, ਬਿਲਕੁਲ ਕੋਈ
ਕੋਈ ਮੈਡੀਸਨ ਯੂਜ਼ ਨਹੀਂ ਕਰਦੇ। ਤੇ ਜਿਹੜੇ ਪਰਿਵਾਰ ਤੁਹਾਡੀ ਵੀਡੀਓ ਨੂੰ ਦੇਖਣਗੇ, ਸੁਣਨਗੇ, ਉਹਨਾਂ ਨੂੰ ਕੀ ਸਲਾਹ ਦੇਣੀ ਚਾਹੁੰਦੇ ਆ?
ਮੈਂ ਤਾਂ ਇਹ ਕਹਾਂਗੀ ਕਿ ਸਾਰਿਆਂ ਨੂੰ ਇੱਕ ਵਾਰ ਇਹ ਸਰਵਿਸ ਪੈਕ ਜ਼ਰੂਰ ਪੀਣਾ ਚਾਹੀਦਾ। ਕਿਸੇ ਨੂੰ ਪ੍ਰੋਬਲਮ ਹੈਗੀ ਆ, ਉਹਨਾਂ ਨੂੰ ਤਾਂ ਪੀਣਾ ਹੀ ਚਾਹੀਦਾ। ਜਿਹਨਾਂ ਨੂੰ ਨਹੀਂ ਹੈ, ਉਹ ਵੀ ਆਪਣਾ ਪੀ ਕੇ ਦੇਖਣ ਤਾਂ ਕਿ ਉਹਨਾਂ ਨੂੰ ਅੱਗੇ ਕੋਈ ਪ੍ਰੋਬਲਮ ਨਾ ਆਵੇ।
Thank you ਜੀ।